ਮੇਰਾ ਨਾਮ ਸਵਰਨ ਕੌਰ, ਪਿੰਡ ਖੈਰੇ ਕੇ ਉਤਾੜ, ਬਲਾਕ ਗੁਰੂ ਹਰਸਹਾਏ, ਜ਼ਿਲ੍ਹਾ ਫਿਰੋਜ਼ਪੁਰ ਦੀ ਮੈਂ ਰਹਿਣ ਵਾਲੀ ਹਾਂ। ਅੱਜ ਅਸੀਂ ਫਿਰੋਜ਼ਪੁਰ ਸਾਰੀ ਵੈਲਫੇਅਰ ਸਭਾ ਦੀ ਟੀਮ ਇੱਥੇ ਪਹੁੰਚੇ ਹਾਂ, ਇਕੱਠੇ ਹੋਏ ਹਾਂ ਆਪੋ ਆਪਣੇ ਮਸਲੇ ਲੈ ਕੇ, ਜੋ ਕਿ ਪ੍ਰਧਾਨ ਸਾਹਿਬ ਨੇ ਏ ਡੀ ਸੀ ਡੀ ਸੀ ਤੋਂ ਟਾਈਮ ਲਿਆ ਸੀਗਾ ਔਰ ਅਸੀਂ ਕਾਫੀ ਲੰਮੇ ਸਮੇਂ ਤੱਕ ਇੱਥੇ ਬੈਠੇ ਰਹੇ ਔਰ ਵੇਟ ਕਰਦੇ ਰਹੇ। ਫਿਰ ਸਾਨੂੰ ਟਾਈਮ ਮਿਲਣ ਤੇ ਅਸੀਂ ਉਹਨਾਂ ਨੂੰ ਅੰਦਰ ਜਾ ਕੇ ਮਿਲੇ ਔਰ ਆਪੋ ਆਪਣੀਆਂ ਮੁਸ਼ਕਲਾਂ ਦੱਸੀਆਂ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡੀ ਮੁਸ਼ਕਲਾਂ ਦਾ ਹੱਲ ਹੋਵੇਗਾ ਔਰ ਮੁਸ਼ਕਲਾਂ ਦਾ ਹੱਲ ਵੀ ਹੋਇਆ। ਪਰ ਸਾਡੇ ਜੋ ਮਸਲੇ ਸੀ, ਅਸੀਂ ਉਹਨਾਂ ਨੂੰ ਲੈ ਕੇ ਫਿਰ ਰਮਨ ਸਰ ਕੋਲੇ ਗਏ ਔਰ ਰਮਨ ਸਰ ਨੇ ਸਾਡੇ ਜੋ ਕਿ ਮੁਸ਼ਕਲਾਂ ਸੀ, ਉਹਨਾਂ ਨੇ ਬੜੇ ਧਿਆਨ ਨਾਲ ਗੱਲਾਂ ਸੁਣੀਆਂ ਔਰ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡਾ ਕੰਮ ਪੂਰਾ ਕਰਾਂਗੇ, ਜੋ ਕਿ ਉਹਨਾਂ ਨੇ ਟਾਈਮ ਦਿੱਤਾ ਹੈ ਸਾਨੂੰ ਕੱਲ੍ਹ ਤੱਕ ਦਾ, ਉਹ ਵੀ ਇੱਕ ਕਾਗਜ਼ ਦਾ, ਬਾਕੀਆਂ ਦੇ ਨਹੀਂ ਅਜੇ ਟਾਈਮ ਉਹਨਾਂ ਨੇ ਦਿੱਤਾ। ਇੱਕ ਇੱਕ ਕਾਗਜ਼ ਦਾ ਹੀ ਉਹਨਾਂ ਨੇ ਟਾਈਮ ਦਿੱਤਾ ਵੀ ਕੱਲ੍ਹ ਦੁਪਹਿਰ ਤੋਂ ਬਾਅਦ ਤੁਸੀਂ ਆ ਕੇ ਮੇਰੇ ਕੋਲੋਂ ਲੈ ਜਾਇਆ ਜੇ। ਧੰਨਵਾਦ ਜੀ।
ਚਲੋ ਵੀ ਕਹਿਣਾ।
ਦੂਜੇ ਕਾਗਜ਼
ਆ ਵੀ ਅੱਗੇ। ਅੱਜ ਦੀ ਗਰਮੀ ਦੱਸਦੀ ਪਈ ਆ ਵੀ ਜਿੰਨੇ ਮੇਰੇ ਆਗੂ ਲੀਡਰ ਆਏ ਆ, ਉਹ ਬੋਲਦੇ ਨਹੀਂ ਹੈ। ਮਨਜੀਤ ਨੂਰੇ ਕਿਆ ਤੋਂ ਆਈ ਆ, ਉਹ ਕਹਿੰਦੀ ਮੈਂ ਨਹੀਂ ਬੋਲਣਾ। ਇੱਕ ਕੁੜੀ ਪੰਜ ਗਰਾਂ ਰਾਣਾ ਪੰਜ ਗਰਾਈ ਤੋਂ ਆਈ ਆ, ਉਹ ਵਿਚਾਰੀ ਲਸਣ ਪੁੱਟਦੀ ਪੁੱਟਦੀ ਥੱਕੀ ਪਈ ਆ, ਉਹ ਕਹਿੰਦੀ ਮੈਂ ਬੋਲ ਨਹੀਂ ਸਕਦੀ, ਨਾਲੇ ਤੇ ਨਰੇਗਾ ਚਲਾ ਰਹੀ ਆ, ਨਾਲੇ ਕਹਿੰਦੀ ਮੈਂ ਲਸਣ ਪੁੱਟ ਰਹੀ ਆ। ਤਾਂ ਬਾਕੀ ਲੱਗਦਾ ਕਿ ਸਾਡੇ ਚੋਂ ਰਾਜ ਭੈਣ ਜ਼ਰੂਰ ਬੋਲੇਗੀ, ਇਹ ਪੜ੍ਹੀ ਲਿਖੀ ਬੀਬੀ, ਉਹ ਵੀ ਕਹਿੰਦੀ ਨਹੀਂ ਹੈ। ਹੁਣ ਕੋਈ ਬੋਲਦਾ ਤਾਂ ਹੈ ਨਹੀਂ। ਮੈਨੂੰ ਸਾਰੇ ਹੀ ਮੈਨੂੰ ਰਾਜਨੀਤਿਕ ਲੋਕ ਪਤਾ ਕੀ ਕਹਿੰਦੇ ਆ? ਉਹ ਕਹਿੰਦੇ ਆ ਕਿ ਇਹਨਾਂ ਨੂੰ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈਗੀ, ਇਹ ਬੋਲਦੇ ਹੀ ਨਹੀਂ ਹੈ, ਹੈਨਾ? ਇਹ ਬੋਲਦੇ ਨਹੀਂ ਹੈ, ਰੋਂਦੇ ਜ਼ਰੂਰ ਹੈਗੇ ਆ, ਹੈਨਾ? ਤਾਂ ਆ ਬੱਗਾ ਸਿੰਘ ਜਿਹੜਾ ਬੋਲਦਾ ਨਾ, ਇਹ ਪੁਆੜੇ ਦੀ ਜੜ ਆ, ਹੈਨਾ? ਇਹ ਭੜਥੂ ਪਾਈ ਫਿਰਦਾ ਹਰ ਪਿੰਡ ਦੇ ਵਿੱਚ। ਮੇਰੀ ਬੇਨਤੀ ਆ ਕਿ ਜਿਹਨੂੰ ਜਿਹਨੂੰ ਦੁੱਖ ਤਕਲੀਫ ਹੈਗਾ, ਉਹ ਬੋਲੂਗੀ, ਮੇਰੀ ਹਿੰਮਤ ਵਧਾਊਗੀ। ਆ ਸਾਡੀ ਕੁੜੀ ਬੜੀ ਬੋਲਦੀ ਹੈਗੀ ਆ ਮੇਰੇ ਨਾਲ। ਕਿੱਧਰ ਆਓ, ਬੋਲੋ। ਆ ਬਈ ਮਨਪ੍ਰੀਤ ਕੌਰ, ਮਨਪ੍ਰੀਤ ਕੌਰ।
ਹਾਂ ਲੈ ਫੇਰ ਕੀ।
ਹਾਂ ਬਈ।
ਜੈ ਭੀਮ, ਜੈ ਭਾਰਤ। ਸਾਨੂੰ ਬਹੁਤ ਸਮਾਂ ਹੋ ਗਿਆ ਸੀ ਏਡੀਸੀ ਕੋਲ ਬੈਠੇ ਸੀਗੇ ਤੇ ਸਾਨੂੰ ਕੰਮ ਮਤਲਬ ਕਿ ਮਿਲ ਤਾਂ ਗਿਆ ਵਾ, ਪਰ ਬਹੁਤ ਟਾਈਮ ਬਾਅਦ ਮਿਲਿਆ ਵਾ। ਜੈ ਭੀਮ, ਜੈ ਭਾਰਤ। ਮੇਰੇ ਤੋਂ ਨਹੀਂ ਬੋਲਿਆ ਜਾਂਦਾ ਯਾਰ।
ਹਾਂਜੀ, ਆ ਸਾਡੀ ਕੁੜੀ ਰਾਣਾ ਪੰਜ ਗਰਾਈ ਤੋਂ।
ਮੇਰੇ ਵੱਲੋਂ ਜੈ ਭੀਮ, ਜੈ ਭਾਰਤ। ਮੇਰਾ ਨਾਮ ਗੁਰਮੀਤ ਕੌਰ ਹੈ, ਗੁਰੂ ਗੁਰੂ ਸਾਹਿਬ ਬਲਾਕ ਹੈ ਤੇ ਖੈਰੇ ਕੇ ਉਤਾੜ ਤੋਂ ਆਏ ਹਾਂ ਤੇ ਸਾਨੂੰ ਅੱਜ ਕੰਮ ਦਿੱਤਾ ਗਿਆ ਹੈ ਤੇ ਗੁਰੂ ਸਾਹਿਬ ਬਲਾਕ ਵਿੱਚ ਪਹੁੰਚਾਂਗੇ ਤੇ ਰਮਨ ਸਰ ਨੇ ਮੋਹਰਾਂ ਲਾ ਦਿੱਤੀਆਂ ਨੇ। ਜੈ ਭੀਮ, ਜੈ ਭਾਰਤ।
ਮੇਰਾ ਨਾਮ ਕਿਰਨ ਰਾਣੀ, ਪਿੰਡ ਰਹੀਮੇ ਕੇ ਉਤਾੜ, ਬਲਾਕ ਮਮਦੋਟ, ਜ਼ਿਲ੍ਹਾ ਫਿਰੋਜ਼ਪੁਰ ਦੀ ਮੈਂ ਰਹਿਣ ਵਾਲੀ ਹਾਂ। ਅੱਜ ਤੋਂ ਦਸ ਦਿਨ ਪਹਿਲਾਂ ਦਾ ਸਾਡਾ ਮੰਗ ਪੱਤਰ ਦਾ ਸਟਾਲ ਕੱਢਿਆ ਗਿਆ ਸੀਗਾ, ਜਿਹਦੇ ਵਿੱਚ ਮੇਰੀ ਲੇਬਰ ਲੱਗੀ ਸੀ। ਉਹਨਾਂ ਨੇ ਕੰਮ ਦੇਣ ਦੀ ਮੰਗ ਕੀਤੀ, ਮੈਂ ਕੰਮ ਮੰਗਣ ਦੀ ਮੰਗ ਕੀਤੀ ਸੀ ਉਹਨਾਂ ਤੋਂ, ਅਤੇ ਨਾਲ ਹੀ ਨਾਲ ਇੱਕ ਮੈਂ ਸਰਕਾਰੀ ਮੁਲਾਜ਼ਮ ਮੰਗਿਆ ਸੀ ਜਿਹੜਾ ਕਿ ਸਾਡੀ ਹਾ ਹਾਜ਼ਰੀ ਲਾਉਣਗੇ, ਲੇਕਿਨ ਨਹੀਂ, ਕੋਈ ਵੀ ਸਾਡੇ ਹਾਜ਼ਰੀ ਲਾਉਣ ਨਹੀਂ ਆਇਆ, ਨਾ ਹੀ ਉਹਨਾਂ ਨੇ ਮੈਨੂੰ I D provide ਕਰਵਾਈ ਹੈ। ਹਾਲਾਂਕਿ ਦਸ ਮਿੰਟ ਬਾਅਦ ਉਹਨਾਂ ਨੇ ਮੇਰੀ I D block ਕਰਵਾ ਦਿੱਤੀ ਗਈ ਹੈ। ਅੱਜ ਅਸੀਂ ਏ ਡੀ ਸੀ ਡੀ ਦੇ ਦਫ਼ਤਰ ਵਿੱਚ ਆਏ ਸੀ ਆਪਦੀਆਂ ਮੁਸ਼ਕਲਾਂ ਦਾ ਹੱਲ ਕਰਵਾਉਣ ਲਈ। ਅਸੀਂ ਕਾਫੀ ਸਮੇਂ ਤੱਕ ਬਹੁਤ ਹੀ ਜ਼ਿਆਦਾ ਇੰਤਜ਼ਾਰ ਕਰਦੇ ਰਹੇ, ਬਹੁਤ ਗਰਮੀ ਵੀ ਸੀਗੀ, ਅਸੀਂ ਇੱਥੇ ਪਾਰਕ ਵਿੱਚ ਬੈਠੇ ਰਹੇ। ਫਿਰ ਸਾਨੂੰ ਤਿੰਨ ਸਾਢੇ ਤਿੰਨ ਦੇ ਕਰੀਬ ਉਹਨਾਂ ਨੇ ਬੁਲਾਇਆ ਸੀਗਾ, ਅਸੀਂ ਅੰਦਰ ਗਏ। ਉਹਨਾਂ ਨੇ ਸਾਡੀਆਂ ਮੁਸ਼ਕਲਾਂ ਬਹੁਤ ਹੀ ਗੌਰ ਨਾਲ ਸੁਣੀਆਂ ਨੇ, ਨਾਲ ਹੀ ਨਾਲ ਉਹਨਾਂ ਨੇ ਸਾਨੂੰ ਰਮਨ ਸਰ ਦੇ ਕੋਲ ਵੀ ਭੇਜਿਆ ਅਤੇ ਸਾਡੇ ਲੱਗਦਾ ਹੈ ਕਿ ਸਾਡੀ ਮੁਸ਼ਕਲ ਦਾ ਹੱਲ ਹੋ ਜਾਏਗਾ। ਜੈ ਭੀਮ, ਜੈ ਭਾਰਤ।
ਕੋਈ ਬੋਲਣਾ ਚਾਹੁੰਦਾ ਬਾਈ? ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ।
ਜੈ ਭਾਰਤ।
ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ।
ਵੀ ਸਾਨੂੰ ਵੀ ਕੰਮ ਮਿਲਿਆ ਸੀ, ਸਾਨੂੰ ਵੀ ਹਾਜ਼ਰੀਆਂ ਦੇ ਮਿਲੇ।
ਲਗਭਗ ਹਾਂ ਮਾਤਾ ਜੀ, ਕੀ ਨਾਮ ਆ?
ਭਜਨ ਕੌਰ ਜੀ।
ਭਜਨ ਕੌਰ। ਮਾਤਾ ਜੀ ਬੋਲੋ, ਕੀ ਕਰਨਾ ਸੀ? ਮਕਾਨ ਵਾਲੀ ਗੱਲ ਵੀ ਬੋਲੋ।
ਤੇ ਮਕਾਨ ਵੀ ਮੇਰੀ ਨੂੰਹ ਦੀ ਆਈ ਸੀ ਤੇ ਉਹ ਨਹੀਂ ਦਿੱਤੀ। ਉਹ ਆਂਦੇ ਅਸੀਂ ਪੁੱਛਿਆ ਤੇ ਉਹ ਆਂਦੇ ਅਖੇ ਲੱਦ ਹੋਈ ਵੀ ਆ। ਜਿਹਦਾ ਕੰਮ ਮੈਂ ਲੈ ਕੇ ਗਈ, ਦਸ ਦਿਨ ਹੋ ਗਏ, ਉੱਦਣ ਇਹਦੇ ਨਾਲ ਹੀ ਗਿਆ ਮੇਰੇ ਕੰਮ। ਤੇ ਸਾਨੂੰ ਹਾਜ਼ਰੀਆਂ ਲਾਉਣ ਵਾਲਾ ਕੋਈ ਬੰਦਾ ਨਹੀਂ ਮਿਲਿਆ। ਅਸੀਂ ਮੰਗਿਆ ਸੀ, ਨਹੀਂ ਦਿੱਤਾ ਸਾਨੂੰ।
ਕੋਈ ਨਹੀਂ ਮਾਤਾ ਜੀ, ਵੇਖੋ ਮਕਾਨਾਂ ਵਾਲੀ ਗੱਲ ਵੀ ਤੋਰ ਤੁਹਾਡੀ ਉੱਥੇ ਮੈਂ ਲਿਖਾ ਦਿੱਤੀ ਆ ਤੇ ਦੂਸਰੀ ਨਰੇਗਾ ਵਾਲੀ ਵੀ ਲਿਖਾ ਦਿੱਤੀ ਆ। ਸਾਥੀਓ, ਕਿ ਆਪਾਂ ਚੰਡੀਗੜ੍ਹ ਗਏ ਸੀਗੇ, ਲਗਭਗ ਦੋ ਦਿਨ ਅਸੀਂ ਰਹਿ ਕੇ ਆਏ, ਜਿਹਦੇ ਵਿੱਚ ਸਾਰੇ ਅਫਸਰਾਂ ਨੂੰ ਅਸੀਂ ਮਿਲੇ, ਜਿਨ੍ਹਾਂ ਵਿੱਚ ਡੀ ਏ ਡੀ ਸੀ ਡੀ ਫਿਰੋਜ਼ਪੁਰ ਤੇ ਏ ਡੀ ਸੀ ਡੀ ਫਾਜ਼ਿਲਕਾ ਨੂੰ ਫੋਨ ਕੀਤਾ। ਕੱਲ੍ਹ ਅਸੀਂ ਸਾਰਾ ਦਿਨ ਫਾਜ਼ਿਲਕੀ ਡੀ ਸੀ ਨੂੰ ਤੇ ਏ ਡੀ ਸੀ ਡੀ ਨੂੰ ਤੇ ਲੋਕਪਾਲ ਨੂੰ ਮਿਲੇ, ਤਾਂ ਉੱਥੋਂ ਦੀਆਂ ਸਮੱਸਿਆ ਦੇ ਵਿੱਚ ਵੀ ਕਾਫੀ ਵੱਡਾ ਜਿਹੜਾ ਹੈਗਾ ਉੱਥੇ ਕੰਮ ਸਾਡਾ ਸਿਰੇ ਲੱਗਿਆ। ਸਾਡੇ 'ਚ ਇੱਕ ਸਾਡੀ ਭੈਣ, ਵੱਡੀ ਭੈਣ, ਕੀ ਨਾਮ ਆ ਭੈਣ ਜੀ? ਇੱਧਰ ਆਇਓ। ਗੁਰਦੇਵਾ ਬਾਈ, ਇਹ ਸਾਡੇ ਨਾਲ ਸੀਗੇ। ਗੁਰਦੇਵਾ ਬਾਈ ਜੀ, ਲੋਕਪਾਲ ਜੀ ਨੇ ਸਾਰੀਆਂ ਹੀ ਫਾਈਲਾਂ ਪੁੱਟ ਕੇ ਆਪਣੇ ਇੱਧਰ ਉੱਧਰ ਕੀਤੀਆਂ, ਅਲਮਾਰੀ ਚੋਂ ਬਾਹਰ ਕੱਢ ਕੇ।
ਹਾਂਜੀ, ਕੀਤੀ ਹੈ।
ਤੁਹਾਨੂੰ ਲੱਗਦਾ ਸੀਗਾ ਕਿ ਏਡੀਸੀ ਨੇ ਵੀ ਵਧੀਆ ਗੱਲ ਸੁਣੀ, ਡੀਸੀ ਮੈਡਮ ਨੇ ਉਹਨਾਂ ਨੇ ਵੀ ਸੁਣੀ?
ਬੜੀ ਵਧੀਆ ਸੀ।
ਤਾਂ ਫਿਰ ਉਸ ਤੋਂ ਬਾਅਦ ਆਪਾਂ ਭੜਥੂ ਪਾਤਾ ਫਾਜ਼ਿਲਕਾ ਵਾਲਾ ਲੋਕਪਾਲ ਫਾਈਲਾਂ ਚੱਕ ਕੇ ਕਦੀ ਉਧਰ ਲਈ ਫਿਰੇ, ਕਦੀ ਉਧਰ ਲਈ ਫਿਰੇ।
ਹਾਂਜੀ, ਬੜੀ ਵਧੀਆ ਸੀ। ਹਾਂਜੀ। ਹਾਂਜੀ।
ਤਾਂ ਦੇਖੋ, ਇਹ ਫਿਰੋਜ਼ਪੁਰ ਤੋਂ ਚੰਡੀਗੜ੍ਹ ਦੇ ਜਿਹੜੇ ਆਪਾਂ ਦੋ ਦਿਨ ਲਾ ਕੇ ਆਏ ਆ, ਉਹ ਕੰਮ ਆਏ ਆ। ਅੱਜ ਅਡੀਸ਼ਨਲ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ ਵੀ ਮਿਲੇ ਆ, ਉਹਨਾਂ ਨੇ ਵੀ ਬਹੁਤ ਵਧੀਆ ਗੱਲ ਸੁਣੀ। ਮੌਕੇ ਤੇ ਸਾਡੇ ਪਿੰਡ, ਕਿਹੜਾ ਪਿੰਡ ਸੀਗਾ ਆਪਣਾ? ਖੈਰੇ ਕੇ ਖੈਰੇ ਕੇ ਉਤਾੜ, ਔਰ ਤੁਰੰਤ ਆਰਡਰ ਕਰਨ ਦੇ ਹੁਕਮ ਜਾਰੀ ਕੀਤੇ। ਮੋਹਰਾਂ ਲੱਗ ਗਈਆਂ, ਨੰਬਰ ਲੱਗਣ ਵਾਲਾ ਰਹਿ ਗਿਆ, ਸ਼ਾਇਦ ਅੱਜ ਕਾਪੀ ਮਿਲ ਜੇ, ਨਹੀਂ ਤਾਂ ਕੱਲ੍ਹ ਨੂੰ ਮਿਲ ਜੇਗੀ। ਤਾਂ ਇਹ ਆਪਾਂ ਨੂੰ ਲਗਾਤਾਰ ਸੰਘਰਸ਼ ਕਰਨ ਦੇ ਨਾਲ, ਅਫਸਰਾਂ ਨਾਲ ਤਾਲਮੇਲ ਕਰਨ ਦੇ ਨਾਲ ਸਾਡੀ ਹੱਕ ਰਸੀ ਹੁੰਦੀ ਆ। ਲੇਕਿਨ ਬੇਨਤੀ ਆ ਕਿ ਜਿੰਨੇ ਵੀ ਸਾਡੇ ਆਗੂ ਸਾਥੀ ਆ, ਉਹਨਾਂ ਨੂੰ ਅੱਜ ਦੀ ਮੀਟਿੰਗ ਵਿੱਚ ਅਸੀਂ ਸੱਦਾ ਨਹੀਂ ਲਾਇਆ ਸੀਗਾ।
ਔਰ ਉੱਪਰੋਂ ਵੀ ਇਹੀ ਹਦਾਇਤ ਸੀਗੀ ਕਿ ਬੱਗਾ ਸਿੰਘ ਤੁਸੀਂ ਇਕੱਲਿਆਂ ਨੇ ਆਉਣਾ। ਫਿਰ ਵੀ ਅਸੀਂ ਲਗਭਗ ਅੰਦਰ ਸਾਰੇ ਵੜ ਗਏ ਆ। ਮੀਟਿੰਗ ਮੀਟਿੰਗ ਹਾਲ 'ਚ ਵੀ ਬੈਠੇ ਸੀ ਸਾਰੇ, ਠੰਡੀ ਹਵਾ ਸੀ, ਹਾਂ ਗਰਮ ਸੀਗੀ।
ਬੈਠੇ ਸੀ, ਪੱਖੇ ਬੰਦ ਸੀ।
ਅੱਛਾ, ਕਦੀ ਆ ਰਮਨ ਇੱਧਰ ਆ, ਹਾਂ, ਕਦੀ ਤੇਰੇ ਸਹੁਰੇ ਨੇ ਇਹੋ ਜਿਹੀ ਜਗ੍ਹਾ ਤੇ ਬਹਾਇਆ ਸੀ?
ਉਹਨੂੰ ਕਿ ਦਰਸਾ ਦਿੱਤਾ।
ਨਹੀਂ, ਸਹੁਰੇ ਨੇ ਤਾਂ ਬਹਾਇਆ ਨਹੀਂ। ਉਹ ਬੱਸ ਚਲਾਉਂਦਾ, ਮੈਨੂੰ ਲੱਗਦਾ ਕਿਤੇ ਬੱਸ 'ਚ ਵੀ ਨਹੀਂ ਬੁਲਾਇਆ ਬਿਠਾਇਆ ਹੋਊਗਾ ਤੈਨੂੰ। ਲੈ ਜੀ ਵੇਖ ਲਓ ਜੀ, ਇਹਨਾਂ ਦਾ ਸਹੁਰਾ ਪਰਿਵਾਰ ਵੀ ਇਹਨਾਂ ਨੂੰ ਬੱਸ 'ਚ ਵੀ ਨਹੀਂ ਬਿਠਾਉਂਦਾ। ਅੱਜ ਬੱਗਾ ਸਿੰਘ ਦੇ ਨਾਲ ਏ ਡੀ ਸੀ ਡੀ ਦੀ ਮੀਟਿੰਗ ਦੇ ਵਿੱਚ ਜਾ ਕੇ ਉੱਥੇ ਬੈਠੇ ਆ ਕੁਰਸੀਆਂ ਘੁੰਮਣ ਵਾਲੀਆਂ ਤੇ ਬੜ ਬੈਠੇ ਸੀ। ਹਾਂ ਬਈ, ਤੇਰਾ ਸਹੁਰਾ ਆਇਆ ਸੀਗਾ, ਉਹਨੇ ਕਦੀ ਬਿਠਾਇਆ?
ਬੈਠੇ ਸੀ ਘੁੰਮਣ ਵਾਲੇ ਬੈਠੇ।
ਆ ਬੜੀ ਥਾਂ ਤੇ ਬੈਠੀ ਆ। ਤਾਂ ਦੇਖੋ, ਇਹ ਤੁਹਾਡੇ ਏਕੇ ਦੀ ਤੁਹਾਡੇ ਏਕੇ ਦੀ ਗੱਲ ਆ, ਤੁਹਾਡੀ ਇਮਾਨਦਾਰੀ ਦੀ ਗੱਲ ਆ, ਜਿਹੜਾ ਤੁਸੀਂ ਆਪਣੇ ਲੋਕਾਂ ਦਾ ਕੰਮ ਕਰਦੇ ਹੋ। ਇੱਕ ਗੱਲ ਮੈਂ ਲਾਸਟ ਵਾਲੀ ਕਰਾਂਗਾ ਸਾਰਿਆਂ ਨੂੰ ਕਿ ਦੇਖੋ, ਅੱਜ ਖੇਤਾਂ ਦੇ ਵਿੱਚ ਮਸ਼ੀਨਾਂ ਚੱਲ ਰਹੀਆਂ, ਚੱਲ ਰਹੀਆਂ ਬਈ।
ਚੱਲ ਰਹੀ।
ਅੱਛਾ, ਕੀ ਵੱਢ ਰਹੀਆਂ ਮਸ਼ੀਨਾਂ?
ਕਣਕਾਂ।
ਕਣਕ। ਜੇ ਕਿਸਾਨ ਨੇ ਕਣਕ ਬੀਜੀ ਆ ਤੇ ਕਣਕ ਉੱਗੀ ਵੀ ਆ ਤੇ ਅੱਜ ਦਿਖਦੀ ਵੀ ਆ ਤੇ ਵਢੀਚ ਵੀ ਰਹੀ ਆ।
ਹਾਂਜੀ ਹਾਂਜੀ
ਜੇ ਤੁਸੀਂ ਅੱਜ ਆਪਣੇ ਗਰੀਬ ਲੋਕਾਂ ਦਾ, ਸਮਾਜ ਦਾ ਕੰਮ ਕਰਦੇ ਹੋ ਤੇ ਲੋਕ ਵੀ ਤੁਹਾਨੂੰ ਉਸੇ ਤਰ੍ਹਾਂ ਹੀ ਦੇਖਦੇ ਆ ਜਿਵੇਂ ਖੇਤੀ ਦੇਖਦੀ ਆ।
ਹਾਂਜੀ।
ਤੇ ਆਉਣ ਵਾਲੇ ਸਮੇਂ 'ਚ ਤੁਸੀਂ ਬਹੁਤ ਵੱਡੇ ਲੀਡਰ ਬਣਨਾ ਤਾਂ ਬਹੁਤ ਮਾਣ ਸਨਮਾਨ ਹੋਣਾ। ਪਿੱਛੇ ਵੀ ਸਾਡੇ ਬਹੁਤ ਸਾਰੇ ਸਰਪੰਚ ਬਣ ਗਏ ਆ ਜਿਹੜੇ ਮਨਰੇਗਾ ਮਜ਼ਦੂਰਾਂ ਦੇ ਵਿੱਚ ਸੀਗੇ। ਤਾਂ ਆਹ ਸਾਡੇ ਚੋਂ ਆਰਾਜ ਭੈਣ ਬੈਠੀ ਹੋਈ ਆ, ਇਹ ਵੀ ਘਰੇ ਬੈਠੀ ਪੰਚਾਇਤ ਮੈਂਬਰ ਬਣ ਗਈ ਆ।
ਹਾਂਜੀ
ਤਾਂ ਇਹਨਾਂ ਦਾ ਸਰਪੰਚ ਵੀ ਬਹੁਤ ਭੱਜ ਭੱਜ ਕੇ ਕਹਿੰਦਾ ਕਿ ਪ੍ਰਧਾਨ ਜੀ ਹੋਰ ਕੰਮ ਚਲਾਓ, ਆਉਣ ਵਾਲੇ ਸਮੇਂ ਤੇ ਰਾਜ ਨੂੰ ਅਸੀਂ ਸਰਪੰਚ ਬਣਾਉਣਾ।
ਹਾਂਜੀ, ਸਰਪੰਚ ਸਾਡਾ ਬਹੁਤ ਚੰਗਾ।
ਤਾਂ ਬਹੁਤ ਚੰਗਾ
ਹਾਂਜੀ, ਉਹ ਅਜੇ ਵੀ ਤੁਹਾਡੀ ਤਾਰੀਫ ਕਰਦੇ ਨੇ ਵੀ ਅਸੀਂ ਬੱਗਾ ਸਿੰਘ ਨਾਲ ਜੁੜਾਂਗੇ।
ਬੱਗਾ ਸਿੰਘ ਦੇ ਨਾਲ ਜੁੜੋ, ਪਰ ਸਰਪੰਚਾਂ ਨਾਲ ਆਪਣੀ ਬਣਦੀ ਨਹੀਂ ਹੈ।
ਹਾਂਜੀ, ਨਹੀਂ ਬਣਾਵਾਂਗੇ ਸਰ।
ਹੈਂ, ਨਹੀਂ ਨਹੀਂ, ਕਿਉਂ ਬਈ ਬਣਾਉਣੀ ਰਾਜੀਨਾਮਾ ਕਰਨਾ?
ਰਾਜੀਨਾਮਾ ਨਹੀਂ ਕਰਨਾ।
ਚਲੋ
ਤੇ ਮੈਨੂੰ ਤਾਂ ਤਾਲਮੇਲ ਰੱਖਣਾ ਹੀ ਪੈਣਾ।
ਤੁਸੀਂ ਰੱਖੋ।
ਤੂੰ ਹੀ ਪਿੰਡ ਦੇ ਜੋ ਫਿਰ ਰੱਖੀ ਜਾ।
ਹਾਂ, ਤਾਂ ਸਾਥੀਓ, ਜੇ ਤਰੱਕੀ ਕਰਨੀ ਤਾਂ ਮਿਹਨਤ ਕਰਨੀ ਪੈਗੀ। ਬਹੁਤ ਇੱਥੇ ਕੁੜੀਆਂ ਨੇ, ਕੋਈ ਤਾਂ ਰੋ ਰਹੀਆਂ ਸੀ, ਕੋਈ ਘਰ ਨੂੰ ਜਾ ਰਹੀਆਂ ਸੀਗੀਆਂ,
ਖੁਸ਼ ਹੋ ਗਿਆ।
ਕੋਈ ਆਸਦੀਆਂ ਨੇ।
ਕੋਈ ਮੈਨੂੰ ਕੋਈ ਮੈਨੂੰ ਦੱਸ ਰਹੀਆਂ ਸੀਗੀਆਂ ਕੋਈ ਮੈਨੂੰ ਦੱਸ ਰਹੀਆਂ ਸੀਗੀਆਂ ਵੀ ਭਾਈ ਆਹ ਗਰਮੀ ਬੜੀ ਆ, ਚੱਲੀਆਂ ਸੀ।
ਇਹ ਤਵਾ ਲੱਗਾ ਹੀ ਰਹਿਣਾ ਹੁਣ।
ਤਾਂ ਦੇਖੋ, ਮੇਰਾ ਇੱਥੇ ਨਰੇਗਾ ਦਾ ਕੰਮ ਨਹੀਂ ਸੀ, ਤੁਹਾਡੇ ਭਰੋਸੇ ਲਈ ਖੜਾ ਸੀਗਾ ਵੀ ਤੁਹਾਡਾ ਮੇਰੇ ਨਾਲ
ਕਿੰਨਾ ਟਾਈਮ ਰਹਿ ਗਿਆ?
ਸਹੀ ਗੱਲ।
ਸੰਯੋਗ ਬਣਿਆ ਰਵੇ ਤੇ ਆਪਾਂ ਅੱਗੇ ਕੀ ਲੱਡ ਗਏ ਆ। ਮੈਂ ਬੇਨਤੀ ਕਰੂੰਗਾ ਹਾਜ਼ਰੀ ਲਵਾਉਣ ਵਾਸਤੇ ਸਾਡੇ 'ਚ ਜ਼ਿਲ੍ਹਾ ਪ੍ਰਧਾਨ ਮਨਜੀਤ ਕੌਰ ਇੱਕ ਮਿੰਟ ਲਈ ਗੱਲ ਕਰਨਗੇ।
ਮੈਂ ਸੋਚਿਆ ਹੀ ਨਹੀਂ।
ਇੱਕ ਮਿੰਟ ਲਈ, ਸੋਚਿਆ ਹੀ ਨਹੀਂ ਐਸੇ ਬੋਲਦੇ, ਮੈਂ ਸੋਚਿਆ ਨਹੀਂ ਹੈ।
ਸੋਚਿਆ ਨਹੀਂ ਸੋਚਿਆ।
ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਕਾਲੇ ਟਿੱਬੇ ਦੀ ਰਹਿਣ ਵਾਲੀ, ਮੰਦੋਟ ਬਲਾਕ, ਜ਼ਿਲ੍ਹਾ ਪ੍ਰਧਾਨ। ਕਾਫੀ ਲੰਮੇ ਸਮੇਂ ਤੋਂ ਅਸੀਂ ਮੰਗ ਕਰ ਰਹੇ ਹਾਂ ਕੰਮ ਦੀ। ਮੰਦੋਟ ਬਲਾਕ 'ਚ ਬਹੁਤ ਗੰਦ ਵੱਜਿਆ, ਭਾਵੇਂ ਮੇਰੀ ਬਣਦੀ ਚਾਹੇ ਨਾ ਕਿਸੇ ਨਾਲ ਬਣਦੀ, ਪਰ ਉਹਨਾਂ ਮੇਰੇ ਲਈ ਬਹੁਤ ਧੱਕਾ ਕੀਤਾ ਹੈ ਵੀ ਮਨਜੀਤ ਪ੍ਰਧਾਨ ਨੂੰ ਬਦਲ ਦਿਓ, ਪਰ ਬਦਲ ਕੋਈ ਨਹੀਂ ਸਕਦਾ ਪ੍ਰਧਾਨ ਹੁੰਦਿਆਂ ਸਾਨੂੰ। ਕਿਰਨ ਰਾਣੀ ਪਿੰਡ
ਰਹੀਮੇ ਕੀ ਉਤਾੜ ਦੀ ਰਹਿਣ ਵਾਲੀ ਆ, ਉਹਦੇ ਨਾਲ ਬਹੁਤ ਧੱਕਾ ਹੋਇਆ ਹੈ। ਕਿਸ਼ਤਾਂ ਤੋਂ ਐਮ ਐਲ ਏ ਨੇ ਰੋਕਦੇ, ਐਮ ਐਲ ਏ ਦਾ ਕੋਈ ਰੋਕ ਨਹੀਂ ਸਕਦਾ, ਪਿਓ ਵੀ ਨਹੀਂ ਰੋਕ ਸਕਦਾ। ਜਦੋਂ ਸਾਡੇ ਭਾਲੇ ਆ ਜਾਏ, ਕੋਈ ਚੀਜ਼ ਫੈਲ ਆ ਜਾਏ, ਕਿਸ਼ਤ ਵੀ ਪਵਾਈ ਆਂਦੀ, ਕੱਲ੍ਹ ਲੈਂਟਰ ਵੀ ਪਿਆ ਆਂਦਾ ਧੂਮ ਧਾਮ ਨਾਲ, ਕੰਮ ਵੀ ਨਿਕਲਿਆ ਤੇ ਠੰਡੇ ਹੀ ਬੜੇ ਹੁੰਡੀਚੇ ਆ। ਲੋਕ ਦਸ ਦਸ ਜਣੇ ਜਾਂਦੇ ਸੀ ਵੇਖਣ ਵੀ ਕੰਮ ਨਹੀਂ, ਪੈਂਚ ਨਹੀਂ ਲਿਆ ਸਕਦੇ, ਇਹ ਕਿਵੇਂ ਲੈ ਕੇ ਆ ਗਈ। ਬਹੁਤ ਵਧੀਆ ਕੰਮ ਹੋਇਆ ਸਾਡੇ, ਇਵੇਂ ਕੰਮ ਹੁੰਦੇ ਰਹਿਣ ਮਮਦੋਟ ਬਲਾਕ 'ਚ, ਨਹੀਂ ਤਾਂ ਗੰਦ ਤਾਂ ਬਹੁਤ ਵੱਜਿਆ ਸਾਡੇ ਮਮਦੋਟ ਦੇ ਵਿੱਚ। ਮੈਂ ਤਾਂ ਇਹੀ ਬੇਨਤੀ ਕਰਦੀ ਹਾਂ ਵੀ ਸਾਡੇ ਬਲਾਕ 'ਚ ਕੰਮ ਨਿਕਲੇ, ਸਾਰਿਆਂ ਦਾ ਭੈਣਾਂ ਭਰਾਵਾਂ ਨਿਕਲੇ। ਇੰਨਾ ਕਹਿੰਦੇ ਹੋਇਆ, ਜੈ ਭੀਮ, ਜੈ ਭਾਰਤ।
ਕਰ ਦਿਓ।
ਪਾਰਟੀ।